ਫੈਲਾਈ ਜਾਂਦੀ ਹੈ ਜਾਂ ਕੋਈ
ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਦੋਰਾਹਾ ਪੁਲਿਸ ਦੇ ਵੱਲੋਂ ਬਾਜ਼ਾਰ ਵਿੱਚ ਕੀਤਾ ਗਿਆ ਫਲੈਗ ਮਾਰਚ। ਅੱਜ ਦੋਰਾਹਾ ਵਿੱਚ ਪਾਇਲ ਦੇ ਡੀਐਸਪੀ ਹਿੰਮਤ ਮਲਹੋਤਰਾ ਦੀ ਅਗਵਾਈ ਵਿੱਚ ਐਸਐਚਓ ਮਲੌਦ, ਐਸਐਚਓ ਪਾਇਲ ਅਤੇ ਐਸਐਚਓ
ਅਸੀਂ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇਹ ਮਾਰਚ ਪਾਸਟ ਕੱਢ ਰਹੇ ਹਾਂ ਅੱਜ। ਇਹਦਾ ਮੇਨ ਮੋਟਿਵ ਇਹ ਹੈ ਵੀ ਲੋਕ ਸੁਚੇਤ ਰਹਿਣ ਔਰ ਇਹ ਉਹਨਾਂ ਦੇ ਵਿੱਚ ਭਾਵਨਾ ਰਹੇ ਕਿ ਉਹ ਸੁਰੱਖਿਅਤ ਨੇ। ਪੁਲਿਸ ਔਰ ਆਰਮੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਦੋਰਾਹਾ ਪੁਲਿਸ ਦੇ ਵੱਲੋਂ ਬਾਜ਼ਾਰ ਵਿੱਚ ਕੀਤਾ ਗਿਆ ਫਲੈਗ ਮਾਰਚ। ਅੱਜ ਦੋਰਾਹਾ ਵਿੱਚ ਪਾਇਲ ਦੇ ਡੀਐਸਪੀ ਹਿੰਮਤ ਮਲਹੋਤਰਾ ਦੀ ਅਗਵਾਈ ਵਿੱਚ ਐਸਐਚਓ ਮਲੌਦ, ਐਸਐਚਓ ਪਾਇਲ ਅਤੇ ਐਸਐਚਓ ਦੋਰਾਹਾ ਦੀ ਭਾਰੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਫਲੈਗ ਮਾਰਚ ਕੀਤਾ ਗਿਆ। ਡੀਐਸਪੀ ਪਾਇਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਮ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਕਿਸੇ ਕਿਸਮ ਦੀ ਘਬਰਾਉਣ ਦੀ ਗੱਲ ਨਹੀਂ ਹੈ। ਪੁਲਿਸ ਪਬਲਿਕ ਦੀ ਸੁਰੱਖਿਆ ਲਈ ਹੈ। ਇਹ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾਣਗੇ। ਪੁਲਿਸ ਪਬਲਿਕ ਦੀ ਸੁਰੱਖਿਆ ਲਈ ਹਮੇਸ਼ਾ 24 ਘੰਟੇ ਹਾਜ਼ਰ ਹੈ।
ਫੈਲਾਈ ਜਾਂਦੀ ਹੈ ਜਾਂ ਕੋਈ
ਇਹ ਅਸੀਂ ਮਾਨਯੋਗ ਡੀਜੀਪੀ ਸਾਹਿਬ ਔਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਤੇ ਅਸੀਂ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇਹ ਮਾਰਚ ਪਾਸਟ ਕੱਢ ਰਹੇ ਹਾਂ ਅੱਜ। ਇਹਦਾ ਮੇਨ ਮੋਟਿਵ ਇਹ ਹੈ ਵੀ ਲੋਕ ਸੁਚੇਤ ਰਹਿਣ ਔਰ ਇਹ ਉਹਨਾਂ ਦੇ ਵਿੱਚ ਭਾਵਨਾ ਰਹੇ ਕਿ ਉਹ ਸੁਰੱਖਿਅਤ ਨੇ। ਪੁਲਿਸ ਔਰ ਆਰਮੀ ਹਮੇਸ਼ਾ ਉਹਨਾਂ ਲਈ ਹਾਜ਼ਰ ਹੈ ਤੇ ਉਹ ਬਿਲਕੁਲ ਬੇਖੌਫ ਹੋ ਕੇ, ਅਫਵਾਹਾਂ ਤੋਂ ਦੂਰ ਹੋ ਕੇ ਆਪਣਾ ਵਿਚਰਨ, ਨਾਰਮਲ ਰਹਿਣ।
ਸਰ, ਇਹ ਕਿੱਥੋਂ ਕਿੱਥੇ ਤੱਕ ਕੱਢਿਆ ਜਾ ਰਿਹਾ ਜੀ?
ਇਹ ਦੋਰਾਹਾ ਮਾਰਕੀਟ ਦੇ ਵਿੱਚ ਪੂਰੇ ਕੱਢੇ ਜਾਣਗੇ ਜੀ, ਪੂਰੇ ਬਾਜ਼ਾਰ ਦੇ ਵਿੱਚ, ਹਾਂਜੀ।
ਬਾਜ਼ਾਰ 'ਚ?